Rajveer Jawanda ਦੀ ਬੇਟੀ ਦੇ ਕੁਝ ਭਾਵੁਕ ਬੋਲ ਫਿਲਮ Yamla ਦੇ ਟ੍ਰੇਲਰ ਲਾਂਚ ਤੇ, ਸੁਣੋ ਤੁਸੀਂ ਵੀ।
ਪਾਪਾ ਹੁਣੀ ਇੱਥੇ ਖੜ੍ਹੇ ਨੇ। ਆਹ ਜਿਹੜਾ ਪੋਸਟਰ ਹੈਗਾ, ਐਂ ਲੱਗਦਾ ਇਹ ਪਾਪਾ ਬਸ ਐਕਟਿੰਗ ਕਰਕੇ ਖੜ੍ਹੇ ਨੇ, ਵੀ ਸਟੈਚੂ ਬਣ ਕੇ, ਵੀ ਐਂ ਜਿਵੇਂ ਹੁੰਦਾ ਨੀ ਸਟੈਚੂ ਵਾਲੀ ਗੇਮ ਹੁੰਦੀ ਹੈ ਵੀ ਫਰੀਜ਼ ਗੋ, ਐਂ ਲੱਗ ਰਿਹਾ ਜਿਵੇਂ ਪਾਪਾ ਇੱਕ ਗੇਮ ਖੇਡਦੇ ਨੇ। ਪਰ ਆਹ ਟ੍ਰੇਲਰ ਦੇਖ ਕੇ ਹੁਣ ਮੈਨੂੰ ਐਵੇਂ ਵੀ ਲੱਗ ਰਿਹਾ ਵੀ ਮੈਂ ਆਪਦੇ ਪਾਪਾ ਨੂੰ ਭੁੱਲ ਗਈ ਕਿ ਉਹ ਹੈ ਨਹੀਂ ਇਹ ਦੁਨੀਆ 'ਚ, ਪਰ ਮੈਂ ਉਹਨਾਂ ਨੂੰ ਹਜੇ ਵੀ ਯਾਦ ਕਰਦੀ ਹਾਂ, ਉਹ ਮੇਰੇ ਦਿਲ 'ਚ ਹੈਗੇ ਨੇ। ਤਾਂ ਮੈਂ ਬਸ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹਾਂ, ਰੋਜ਼ ਪਾਠ ਕਰਦੀ ਰਹਿੰਦੀ ਹਾਂ ਉਹਨਾਂ ਦੇ ਵੀ ਬਸ।
ਪੰਜਾਬੀ ਸਿੰਗਰ Rajveer Jawanda ਦੀ ਜੋ ਮੂਵੀ ਆ ਰਹੀ ਹੈ 28 ਨਵੰਬਰ ਨੂੰ Yamla, ਅੱਜ ਉਸ ਦਾ ਟ੍ਰੇਲਰ ਲਾਂਚ ਸੀ। ਉਸ ਮੌਕੇ ਤੇ Rajveer Jawanda ਦੀ ਮਾਤਾ ਨੇ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਭ ਨੂੰ ਰਿਕੁਐਸਟ ਕੀਤੀ ਹੈ ਕਿ ਮੇਰੇ ਪੁੱਤ ਦੀ ਫਿਲਮ Yamla 28 ਨਵੰਬਰ ਨੂੰ ਜ਼ਰੂਰ ਦੇਖਣ ਪਹੁੰਚੋ।